ਮੇਰੇ ਪੱਲੇ ਦੇ ਗੋਚੜ ਗਏ ਗਿਆ ਮਾਤਾ ਜੀ ਇਕਲੌਤਾ ਬੇਟਾ ਸੀ ਗਾਏ ਮੈਂ ਮੇਰੇ ਦੁਨੀਆ ਦਾ ਨਾ ਵਸਦੀ ਏ ਮੈਂ ਕਿਤੋਂ ਲੰਬਾ ਗਈ ਰਾਹ ਐ ਇਹ ਨਾ ਪੁੱਤਰ ਕਿਤੋਂ ਲੰਬਾ ਗਏ ਕਾਏ ਮੇਰੇ ਤੇ ਦੁਨੀਆ ਮਚਣ ਗਈ ਮਤਾ ਜੀ ਅਗਲਾ ਦਾ ਬੇਟਾ ਸੀਗਾ ਹਾਏ ਰੱਬਾ ਸੀਗਰਾ ਆ ਪਾ ਜੀ ਮੈਂ ਭਾਈ ਇਹਨੂੰ ਕੋਈ ਕਹਣ ਲਈ ਉਹਨੇ ਕਿਹਾ ਇੱਕ ਪੰਜ ਬਾਗਾਂ ਮੈਂ ਨਹੀਂ ਜਗੀ ਨਹੀਂ ਉਹਦੇ ਮੈਂ ਤੜੀਆਂ ਰਡੀਆਂ ਬੁਲਾਣਾ ਨੇ ਸੋੜੀ ਕੰਗ ਉਸ ਦੇ ਬੱਚੇ ਦੀ ਉਮਰ ਵਿੱਚ ਮੌਤ ਹੋਈ ਹੈ ਕਿੰਨੀ ਕੋਨਾਂ ਦੀ ਉਮਰ ਸੀਗੀ ਇੱਥੇ ਸਾਲ ਦਾ ਹੈ ਜੀ 33 ਸਾਲ ਤੁਹਾਡੇ ਕੀ ਲੱਗਦੇ ਸੀ ਤੀਜਾਂ ਦਾ ਕੁਝ ਦਿਨ ਹੀ ਪਹਿਲੂ ਬਾਹਰ ਗਿਆ ਸੀਗੇ ਹਾਂਜੀ ਪ੍ਰਵਾਸ ਚ ਉਦੋਂ ਬੜਾ ਖੁਸ਼ੀ ਦਾ ਮਾਹੌਲ ਹੋਊਗਾ ਬਿਲਕੁਲ ਬੜੀਆਂ ਉਮੀਦਾਂ ਹੁੰਦੀਆਂ ਬੱਚਿਆਂ ਤੇ ਬਿਲਕੁਲ ਜੀ ਬਿਲਕੁਲ ਫਿਰ ਸੋਚਦੇ ਚਲੋ ਬੱਚਾ ਕਮਾਈ ਕਰੂਗਾ ਬਾਹਰ ਜਾਊਗਾ ਇੱਥੇ ਚਲੋ ਕੋਈ ਕੁਝ ਸਵਾਗਤ ਹੁੰਦਾ ਸੀਗਾ ਹਾਂਜੀ ਬੱਚੇ ਦਾ ਸਵਾਗਤ ਕਿਦਾਂ ਦਾ ਸੀਗਾ ਬਹੁਤ ਨਿੱਗਾ ਸੀਗਾ ਆਪਣੀ ਮੀ ਜੀ ਨਾਲ ਕਿਸੇ ਨੇ ਇਹ ਗੱਲ ਕਰਨੀ ਬੜੇ ਪ੍ਰੇਮ ਨਾਲ ਪਿਆਰ ਹਾਂਜੀ ਜੀ ਜੀ ਬੱਚਿਆਂ ਨੂੰ ਇਹ ਪਤਾ ਕਰਕੇ ਬੰਦਾ ਸੀ ਵਿਦੇਸ਼ ਜਾਣ ਤੋਂ ਪਹਿਲਾਂ ਇੱਥੇ ਕੀ ਕੰਮ ਕਰਦੇ ਸੀਗੇ ਕਿੰਨੀ ਬੜੀ ਆਪਣਾ ਇੱਥੇ ਕਰ ਰਹੇ ਹੋ ਹੋਰ ਕਿਹੜਾ ਜਦੋਂ ਇੱਕ ਕੰਮ ਸ਼ੁਰੂ ਕਰ ਤੈ ਜਗੇ ਪਰਿਵਾਰ ਨੂੰ ਬੜੀ ਉਮੀਦ ਹੋਊਗੀ ਬੱਚਾ ਬਾਹਰ ਵੇਚਣਾ ਬੜੇ ਚਾਈ ਚਾਈ ਤੋੜਿਆ ਹੋਊਗਾ ਹਾਂ ਜੀ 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 ਪਰਿਵਾਰ ਦੇ ਜਿਹੜੇ ਆਰਥਿਕ ਹਾਲਾਤ ਕਿਦਾਂ ਦੇ ਆ ਠੀਕ ਹੈ ਸਰਦਾਰ ਜੀ ਕਿੰਤੀ ਭਾਜੀ ਨੇ ਕੀ ਹਾਂ ਜੀ ਜੇਰਾ ਬੜਾ ਬੜਾ ਚਲਦਾ ਸੀਗਾ ਬੱਚਾ ਜਦ ਕਰਦਾ ਸੀ ਕਿ ਨੇ ਬਾਹਰ ਜਾਣਾ ਚਲੋ ਇਸ ਤਰ੍ਹਾਂ ਓਕਾ ਲਾਇ ਕੇ ਦੇ ਹੀ ਤੇ ਚਲੋ ਸੱਚਾਈ ਵੀ ਬੱਚਾ ਕਮਾਈ ਕਰੂਗਾ ਦੇਖ ਜਾ ਕੇ ਤੇ ਚਲੋ ਕਾਂਸਾ ਖੋਦ ਬਥੇ ਦੋ ਬੇਟੀਆਂ ਤੇ ਜਿਹੜੀਆਂ ਲੜਕੀ ਦੇ ਬੱਚੇ ਉਹ ਸੌਂ ਗਏ ਤੇ ਦੇਖੋ ਕੰਮ ਗਿਆ ਹੀ ਬਹੁਤ ਜ਼ਿਆਦਾ ਆ ਕਿੰਨੇ ਪੈਸੇ ਲਾ ਕੇ ਭਜਿਆ ਹੁਣ ਤੁਹਾਨੂੰ ਪਤਾ ਬੜਾ ਓਕਾ ਆ ਉਹ ਜਾਂ ਤਾਂ ਕੁਝ ਟਾਈਮ ਲਗਾਉਂਦਾ ਕਮਾਈ ਕੀਤੀ ਹੁੰਦੀ ਹੁੰਦਾ ਬੱਚੇ ਨੂੰ ਵੀ ਚਲੋ ਵੀ ਕੋਈ ਨਹੀਂ ਹਾਂ ਔਖਾ ਨਾ ਵਿਚਾਰੇ ਕੁੜੇ ਵੀ ਜਨਾ ਬੜਾ ਔਖਾ ਹੈ ਪਰਿਵਾਰ ਨੇ ਮੰਗ ਕੀਤੀ ਹੈ ਕਿ ਬੱਚੇ ਦਾ ਜਿਹੜਾ ਮ੍ਰਿਤਕ ਸਰੀਰ ਆ ਉਹ ਪੰਜਾਬ ਸਰਕਾਰ ਜਿਹੜੀ ਆ ਸਾਡੀ ਮਦਦ ਕਰੇ ਪਿੰਡ والوں ਤੁਸੀਂ ਕੀ ਮੰਗ ਕਰਦੇ ਆ? ਇਹੀ ਮੰਗ ਕਰਦੇ ਆ ਸਾਡੀ ਮਦਦ ਕੀਤੀ ਆ। ਇਹ ਪਰਿਵਾਰ ਦੇ ਜਿਹੜੇ ਆ ਅਤਖਲਾਬ ਦੇ ਕੋਈ ਚੰਗੇ ਵਧੀਆ ਨਹੀਂਗੇ ਤੇ ਪੰਜਾਬ ਸਰਕਾਰ ਜਾਂ ਕੋਈ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹ ਪਰਿਵਾਰ ਦੀ ਸਹਾਇਤਾ ਕਰੇ ਮਾਤਾ ਜੀ ਕੁਝ ਦਿਨ ਪਹਿਲਾਂ ਤੁਹਾਡਾ ਬੱਚਾ ਜਿਹੜਾ ਵਿਦੇਸ਼ ਗਿਆ ਸੀ ਮਗਰ ਉਹ ਇਹ ਮਨੋਂ ਖਬਰਦਾਰ ਤੱਕ ਪਹੁੰਚ ਜਾਂਦੀ ਹੈ ਕਿਵੇਂ ਵੇਖਦੇ ਹੋ ਤੁਸੀਂ ਆਏ ਆਏ ਮਰ ਗਿਆ ਵੀਰਾ ਇਹ ਜੁੰਦੇ ਮਰ ਗਿਆ ਸਾਡਾ ਤੋੜ ਗਿਆ ਲੱਕ ਤੇ ਜਿੰਦਾਂ ਮਰ ਗਿਆ ਵੀ ਰਾਈ ਕਿਦੋਂ ਚੜਾ ਕੇ ਆਏ ਸੀ ਜਿਆਦਾ ਕੁਝ 12 ਤਰੀਕ ਨੂੰ ਮੈਂ ਜਲੰਧਰੋਂ ਚੜਾ ਕੇ ਆਏ ਆ ਇਹ ਸਾਰੇ ਟੰਬਰ ਗਏ ਆ ਅੰਬਸ ਚੜਾ ਕੇ ਆਏ ਆ 12 ਤਰੀਕ ਨੂੰ 13 ਨੂੰ ਦਿੱਲੀ ਪਹੁੰਚਿਆ 14 ਨੂੰ ਕੈਨੇਡਾ ਪਹੁੰਚ ਗਿਆ ਕੈਨੇਡਾ ਪਹੁੰਚ ਕੇ ਫੇਰ ਗੱਲਬਾਤ ਹੋਈ ਥੋੜੀ ਗੱਲਬਾਤ ਹੋਈ ਇੱਥੇ ਵਰਪੂਰੀ ਵੀ ਮੇਡੀਆਂ ਭਾਈਆਂ ਨੂੰ ਜਲੇਬੀਆਂ ਫੜਾਉਂਦੇ ਨੇ ਕਵੀ ਨੇ ਆ ਬਈਾ ਜਲ ਬੁੱਤਰ ਮਨਾ ਸੇਵ ਆ ਜਾਂਦੇ ਤਨ ਮੇਰੇ ਅਰੇ ਨੜੀ ਬਧਾਨੋ ਹਨ ਤੂੰ ਵੀ ਸੇਵਾਂ ਬੰ ਮਾਰ ਦੇਣਾ ਹਾਏ ਹਾਏ ਮੇਰ ਬਾ ਤੁਹਾਨੂੰ ਕਿਵੇਂ ਜਾਣ ਕਰੀ ਮਿਲ ਜੀ ਪਾਪਾ ਨੂੰ ਫੋਨ ਆਇਆ ਏ ਪਰਿਵਾਰ ਚ ਕੌਣ ਕੋਣੇ ਆ ਹੇ ਮੇਰੀ ਬੇਟੀ ਮੈਨੂੰ ਮੇਰੀ ਹੇ ਆਪਣੀਆਂ ਪੁੱਤਰੀਆਂ ਨੇ ਹੇ ਹਾਏ ਹੇ ਮਾਂ ਹੇ ਮੇਰਾ ਦਰਹਿ ਗਿਆ ਧੀਆਂ ਦੇ ਨਾਲ ਹੇ ਮੈਨਾਂ ਦੇ ਕੋਈ ਪੁੱਤਰੀ ਮੇਰੀ ਉਹਦੇ ਨਾਲ ਦੁਨੀਆ ਵਸਦੀ ਸਟੱਡੀ ਪੇਸ ਤੇ ਕਹੇ ਸੀ ਕਿ ਹੇ ਕੁਲੇ ਨਾ ਲਵਾਇਆ ਹੀ ਪਤਾ ਨਹੀਂ ਕਿਹੜਾ ਲਵਾਇਆ ਹੈ ਹੇ ਕਿਦੋਂ ਦੋਡੀ ਆਖਰੀ ਗੱਲਬਾਤ ਹੋਈ ਆਖਰੀ ਗੱਲਬਾਤ ਮੈਨੇ ਇਹਨਾਂ ਸੇਮ ਜਿੱਦਾਂ ਲਈ ਨਵੀਂ ਜਾ ਕੇ ਉਹਦੋਂ ਮੇਨਾਂ ਗੱਲਬਾਤ ਕੀਤੀ ਸੋਨਾ ਤੇ ਰਾਣੀ ਉਹਦੋਂ ਸੇਮ ਲੈ ਕੇ ਸਾਰਿਆਂ ਟੱਬਰ ਨਾਲ ਗੱਲ ਕੀਤੀ ਏ ਥੋੜੀ ਥੋੜੀ ਕੀਤੀ ਜਾਂਦਾ ਮੰਮੀ ਇਹਨਾਂ ਦੇ ਦੂਜੀ ਸੇਮ ਤੇ ਵਾਈਫੀ ਲੈਣਾ ਪੈਣਾ ਹੈ ਮੇਸੇ ਮੀ ਇਧਰ ਨਾ ਨਾ ਖੜੀ ਬਣੀ ਮੈਂ ਗੱਲਾਂ ਕਰਨੀਆਂ ਪੀਣੀਆਂ ਨੇ ਖਾਲਚਾਲ ਕੁਛ ਨਾ ਪੀਣੂ ਹੈ ਵੱਡਾ ਮੇਰਾ ਪੁੱਤਰੀ ਉਤੋਂ ਛੋਟੀ ਮੇਰੀ ਧੀ ਹੈ ਹੇ ਮੇਰੀ ਤੇ ਫੋਲੀ ਨੂੰ ਵਟੇ ਲੱਗੇ ਨੇ ਕੋਲੋਂ ਤਾਂ ਪੁੱਤਰ ਸੀ ਬੜੀਆਂ ਉਮੀਦਾਂ ਹੋਣਗੀਆਂ ਉਹਨਾਂ ਤੇ ਕੁੱਲੀ ਤੇ ਮੇਰਾ ਮਿੱਦਨ ਵਾਲੀ ਜੀ ਨੇ ਹਾਂ ਮਿੱਦਨ ਹੈ ਮੇਰਾ ਕੁੱਲੀ ਦੇ ਨੇ

ਅੰਜਾਰ ਜਿਹੜੇ ਵਿਦੇਸ਼ ਵਿੱਚ ਬੱਚੇ ਦੀ ਮੌਤ ਹੋਈ ਤੁਹਾਡੇ ਕੀ ਲੱਗਦੇ ਸੀਗੇ ਮੇਰਾ ਬੇਟਾ ਜੀ ਕਿਦੋਂ ਗਿਆ ਸੀ ਕਿ ਵਿਦੇਸ਼ ਇਹਨਾਂ ਦੀ ਇੱਥੋਂ ਨਵੀਂ ਦਿੱਲੀ ਤੋਂ 13 ਤਰੀਕ ਨੂੰ ਫਲੈਟ 13 ਜੁਲਾਈ ਨੂੰ ਔਰ 14 ਤਰੀਕ ਨੂੰ ਉੱਥੇ ਪਹੁੰਚਿਆ ਸਾਰੇ ਦੋ ਤਿੰਨ ਦਿਨ ਬਾਅਦ 17 ਤਰੀਕ ਨੂੰ ਮੈਨੂੰ ਉੱਥੋਂ ਫੋਨ ਆ ਜਾਂਦਾ ਕਿ ਉਹਨਾਂ ਦੀ ਅਚਾਨਕ ਨੂੰ ਅਟੈਕ ਆ ਗਿਆ ਕਿੰਨੇ ਮਹੀਨੇ ਹੋ ਗਏ ਸੀ ਉਹਨਾਂ ਨੂੰ ਵਿਦੇਸ਼ ਵਿੱਚ 1 ਮਹੀਨਾ ਨਹੀਂ ਜੀ ਜੇ ਜੁਲਾਈ 13 ਨੂੰ ਗਏ ਜੀ ਕੁਝ ਕੁਝ ਦਿਨ ਹੀ ਹੋਏ ਆ ਜੀ ਅੱਛਾ ਜੀ ਇੱਕ ਕੁਝ ਦਿਨ ਮੈਂ 13 ਤਰੀਕ ਨੂੰ ਫਲਾਈਟ ਸੀਗੀ 17 ਤਰੀਕ ਨੂੰ ਹਾਦਸਾ ਹੋ ਗਏ। ਕਿਵੇਂ ਕਟਣਾ ਵਾਪਰੀਆ ਕਟਣਾ ਦਾ ਇਸ ਤੀ ਹੁਣ ਇੱਥੇ ਬੈਠੇ ਆ ਉਹ ਦੇਸ਼ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਦੱਸਣ ਮਤਾਵਾ ਕੀ ਆ ਕਿ ਜਿਹੜੇ ਮੁੰਡੇ ਕੋਲ ਦੋਸਤ ਕੋਲ ਗਿਆ ਸੀ ਇੱਕ ਰੂਮ ਦੇ ਵਿੱਚ ਦੋਵੇਂ ਰਹਿੰਦੇ ਸੀਗੇ ਉਹ ਮੁੰਡਾ ਕੰਮ ਕਰਕੇ ਚਲ ਗਿਆ ਇਹ ਘਰ ਸੀਗਾ ਜਦੋਂ ਘਰੋਂ ਸ਼ਾਮ ਨੂੰ ਵਾਪਸ ਆਇਆ ਡਿਊਟੀ ਕਰਕੇ ਔਰ ਆ ਕੇ ਉਹਨੇ ਇਹਨੂੰ ਆਵਾਜ਼ ਮਾਰੀ ਕੇ ਤੇ ਨਾਮ ਬਰਿੰਦਰ ਸਿੰਘ ਵੀਰਿੰਦਰ ਚਾਹੇ ਬਣਾਓ ਇਹਨੇ ਕੋਈ ਆਵਾਜ਼ ਨਹੀਂ ਦਿੱਤੀ ਦੁਬਾਰਾ ਫਿਰ ਉਹਨੇ ਆਵਾਜ਼ ਮਾਰੀ ਇਹ ਤੋਂ ਕੋਈ ਆਵਾਜ਼ ਨਹੀਂ ਆਈ ਤੇ ਉਹਨੇ ਫਿਰ ਐਂਬੂਲੈਂਸ ਬੁਲਾਈ ਐਂਬੂਲੈਂਸ ਆਈ ਉਹਨਾਂ ਨੇ ਚੈੱਕ ਅਪ ਕੀਤਾ ਡਾਕਟਰ ਨਾਲ ਜੀ ਉਹਨਾਂ ਨੇ ਚੈੱਕ ਕਰਨ ਤੋਂ ਬਾਅਦ ਪਾਇਆ ਕਿ ਮਿੱਤਰ ਕੇ ਬੰਦਾ ਖਤਮ ਹੋ ਚੁੱਕਾ ਹੈ ਪਰਿਵਾਰ ਨੂੰ ਫਿਰ ਕਿਦਾਂ ਪਤਾ ਲੱਗਦਾ ਜਿਹੜਾ ਮੁੰਡਾ ਇਹ ਤਾਂ ਦੋਸਤ ਸੀਗਾ ਜਿਹਦੇ ਕੋਲ ਰਹਿ ਰਹੇ ਸੀ ਉਹ ਬੰਦੇ ਨੇ ਮੈਨੂੰ ਉਸੇ ਵੇਲੇ ਜਿਸ ਤਰ੍ਹਾਂ ਇਹ ਘਟਨਾ ਹੁੰਦੀ ਹੁੰਦੀ ਹੈ ਮੈਨੂੰ ਫੋਨ ਕੀਤਾ ਕਿ ਆ ਆਸਾ ਹੋ ਗਿਆ ਇੱਥੇ ਤੇ ਤੁਹਾਡਾ ਕੋਈ ਰਿਸ਼ਤਾ ਅਗੀ ਸੰਗੀ ਤੁਹਾਡਾ ਬੱਚੇ ਦੇ ਨੇੜੇ ਹੈਗਾ ਕੋਈ ਉਥੇ ਮੇਰਾ ਕੋਈ ਰਿਸ਼ਤੇਦਾਰ ਲੱਗੀ ਹੋਣਗੇ ਤੇ ਮੇਰੇ ਬੇਟੇ ਦਾ ਥੋੜਾ ਦੋਸਤ ਸੀਗਾ ਪਹਿਲਾਂ ਇਹਦੀ ਜਾਨ ਪਛਾਨ ਸੀ ਜਲੰਧਰ ਜ਼ਿਲ੍ਹੇ ਦਾ ਬੰਦਾ ਹਾਂ ਕਿੰਨੇ ਬੱਚੇ ਤੁਹਾਡੇ ਮੇਰੇ ਦੋ ਹੀ ਬੱਚੇ ਇੱਕ ਬੇਟੀ ਇੱਕ ਬੇਟਾ ਮੇਰਾ ਵੱਡਾ ਬੇਟਾ ਹੈ ਕਿੰਨੇ ਕੰਮ ਵਰ ਸਕੇ ਲਗਭਗ 33 ਇਅਰਸ ਆਖਰੀ ਕਿਦੋਂ ਗੱਲਬਾਤ ਹੋਈ ਡਡਣਾ ਉਸੇ ਦਿਨ ਰਾਤ ਨੂੰ ਜਿੱਦਾਂ ਜਿਸ ਦਿਨ 17 ਤਰੀਕ ਨੂੰ ਮੈਨੂੰ ਸੂਰੇਗੋਨ ਆਇਆ 16 ਤਰੀਕ ਨੂੰ ਰਾਤ ਨੂੰ ਘੰਟਾ ਦਾ ਘੰਟਾ ਸਾਡੇ ਨਾਲ ਗੱਲਾਂ ਕਰਦਾ ਰਿਹਾ ਸਾਰੀ ਇਨਫੋਰਮੇਸ਼ਨ ਜੋ ਵੀ ਹੈ ਉੱਥੇ ਗੁਰੂ ਦਾ ਗੁਰਦੁਆਰਾ ਸਾਹਿਬ ਉੱਥੇ ਸੇਵਾ ਕਰਦੇ ਹੋ ਸਾਰਾ ਉਹਨੇ ਜੋ ਵੀ ਹੈਗਾ ਕਰਨਾ ਸ਼ੇਅਰ ਕਰਦਾ ਰਿਹਾ ਬਹੁਤ ਵਧੀਆ ਮਾਹੌਲ ਹੈ ਤੇ ਜਿਵੇਂ ਕਰਨਾ ਕਰੋ ਮੇਰੇ ਉਹ ਰਾਤ ਪੈ ਗਈ ਜਿਹਨ ਜੜਿਆ ਦੇ ਆ ਖਾਪੇ ਮਿਲ ਗਈ ਸਾਨੂੰ ਵੇਖ ਨੂੰ ਲੈ ਕੇ ਕੀ ਸੋਚਦੇ ਸੀ ਹਾਂ ਨਹੀਂ ਵੇਖ ਨੂੰ ਲੈ ਕੇ ਕੀ ਹੀਗੀਆਂ ਤੁਸੀਂ ਜੋ ਇਹ ਨਾ ਉਹ ਵੇਖ ਨੂੰ ਅਸੀਂ ਹੁਣ ਇਹ ਚਾਹੁੰਦੇ ਆ ਕਿ ਮਦਦ ਕਰੇ ਕਿਉਂਕਿ ਇੱਕ ਤਾਂ ਜਾਣ ਵਾਲੇ ਬੱਚੇ ਨੂੰ ਜਦੋਂ ਭੇਜਦੇ ਆ ਉਦੋਂ ਬਹੁਤ ਜ਼ਿਆਦਾ ਖਰਚਾ ਆ ਰਿਹਾ ਔਰ ਜਦੋਂ ਕੋਈ ਇਹਨਾਂ ਦਾ ਹਾਦਸਾ ਹੋ ਜਾਂਦਾ ਹੈ ਵੀ ਗਵਰਨਮੈਂਟਾਂ ਨੂੰ ਕੁਝ ਚਾਹੀਦਾ ਵੀ ਕੁਝ ਨਾ ਕੁਝ ਹੈਲਪ ਕਰਨ ਦੇ ਹੱਦੀਂ ਦੇ ਵੱਲੇ ਜਿੰਨੇ ਪੈਸੇ ਜਾਣ ਲੱਗਿਆਂ ਲੱਗਣ ਦੇ ਉਹਨੇ ਪੈਸੇ ਹੋਲ ਤੁਸੀਂ ਆਪਣੇ ਬੱਚੇ ਦਾ ਜਿਹੜਾ ਮੈਟ੍ਰਿਕ ਸਰੀਰ ਇਹਦੇ ਭਰਤ ਲਿਆ ਰਹੇ ਹੋ ਸਾਡੀ ਹੁੱਚ ਵੈਸੇ ਹੀ ਸਾਡਾ ਇੱਥੇ ਸਰੀਰ ਉਹ ਤਾਂ ਭਰਦਾ ਵੀ ਇੱਥੇ ਹੀ ਹੁਣ ਆਪਣੇ ਹੱਥਾਂ ਨਾਲ ਸਜਵਾ ਕਰੀਏ ਸਰਕਾਰ ਤੋਂ ਕੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਮੰਗ ਕਰਦੇ ਆ ਕਿ ਹੈਲਪ ਕਰਨੇ ਇਸ ਚੀਜ਼ ਦੇ ਵਿੱਚ ਜੋ ਵੀ ਕਾਨੂੰਨੀ ਸਹਾਇਤਾ ਨੇ ਉਹ ਵੱਲੇ ਨਾਲ ਰੰਗ ਮੰਚ ਤੇਰੇ ਪੁੱਤਰ ਘੱਲ ਲਿਆ ਦੇ